ਪ੍ਰੀਤ ਬਾਈ, ਮਾੜਾ ਜਿਹਾ ਨਾ ਕੈਮਰਾ ਚੱਜ ਨਾਲ ਚਲਾਈ, ਅੱਜ ਘਰਾਂਗਣੇ ਵਾਲੇ ਗੁਰੀ ਦੀ ਨਾ ਟੱਕਰ 'ਚ ਕੰਮ ਕਰਨਾ। ਘਰ ਦਿਖਾਉਂਦਾ ਹੁੰਦਾ ਨਾ, ਹਵੇਲੀਆਂ ਦਿਖਾਉਂਦਾ ਹੁੰਦਾ। ਗੁਰੀ, ਮਾੜਾ ਜਿਹਾ ਚੈੱਕ ਕਰੀ ਬਾਈ। ਤੇ ਅੱਜ ਨਾ ਮਾੜੀ ਜਿਹੀ ਸਮੂਥਨੈਸ ਵੀਡੀਓ ਦੇ ਵਿੱਚ ਤੁਸੀਂ ਜ਼ਿਆਦਾ ਮਹਿਸੂਸ ਕਰੋਗੇ ਕਿਉਂਕਿ ਗਿੰਬਲ ਨਵੀਂ ਹੈ। ਤੇ ਅੱਜ ਇਸੇ ਚੱਕਰ 'ਚ ਹੀ ਪੈਸੇ ਲਾਤੇ ਅਸੀਂ ਕਿ ਗੁਰੀ ਦੀ ਟੱਕਰ 'ਚ ਕੰਮ ਕਰਨਾ ਹੈ। ਖੋਲਾਂ, ਆ ਜਾ ਫਿਰ, ਆ ਜਾਓ ਪ੍ਰੀਤ, ਚੈੱਕ ਕਰਾ। ਕਈ ਵਾਰੀ ਨਾ ਕਿਸੇ ਮਿੱਤਰ ਨੂੰ ਸਲਾਹ ਹੀ ਦੇਣੀ ਪੈ ਜਾਂਦੀ ਆ ਕਿ ਘਰ ਇਹੋ ਜਿਹਾ ਵੀ ਪੈ ਜਾਂਦਾ ਹੁੰਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓ ਹੋ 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 ਹੋ, ਦੇਖੋ ਮਾਹੌਲ, ਵੇਖੋ ਮਾਹੌਲ, ਵੇਖੋ ਮਾਹੌਲ, ਚੈੱਕ ਕਰੋ, ਸਾਰਾ ਦਿਖਾਉਂ। ਇੱਕ ਮਿੰਟ ਫੇਰ ਪ੍ਰੀਤ ਇੱਥੇ ਰੁਕ ਜਾ। ਵੀਡੀਓ ਦੀ ਲੈਂਥ ਚੈੱਕ ਕਰੋ, ਵੀਡੀਓ ਕਿੰਨੀ ਲੰਮੀ ਆ। ਇਹ ਲੰਬੀ ਕਿਸੇ ਗੱਲ ਨਹੀਂ ਹੋਈ ਆ, ਐਡਾ ਲੰਬਾ ਸਿਸਟਮ ਆ। ਬਣੇ ਰਹੋ ਨਾਲ, ਆ ਜਾਓ, ਤੁਹਾਨੂੰ ਦਿਖਾਉਂਦੇ ਆ ਹੁਣ ਸਾਰਾ ਸਿਸਟਮ ਦਿਖਾਵਾਂਗੇ ਮੁੱਢ ਤੋਂ ਲੈ ਕੇ। ਆਹ ਦੇਖੋ, ਆਹ ਪਤਾ ਕੀ ਬਣਿਆ ਵਾ? ਆਹ ਬਣਾਉਣ ਵਾਸਤੇ ਆਮ ਲੋਕਾਂ ਨੂੰ ਲਾਇਸੈਂਸ ਲੈਣਾ ਪੈਂਦਾ। ਆਏ ਗਏ ਦੀ ਮਹਿਮਾਨ ਨਵਾਜੀ ਕਰਨ ਵਾਸਤੇ ਬੀਅਰ ਬਾਰ ਬਣਿਆ ਹੋਇਆ, ਇਧਰਲੇ ਪਾਸੇ ਬੈਠਣ ਨੂੰ ਸਿਸਟਮ ਬਣਿਆ ਹੋਇਆ। ਆ ਜਾਓ, ਆ ਜਾ ਪ੍ਰੀਤ, ਅੱਗੇ ਆ ਜਾ। ਇੱਕ ਚੀਜ਼ ਹੋਰ ਇੱਥੇ ਸੁਣਨ ਵਾਲੀ ਆ, ਇੱਥੇ ਨਾ ਪੰਛੀਆਂ ਦੀ ਆਵਾਜ਼ ਆ ਰਹੀ ਆ, ਬਿਜੜਿਆਂ ਦੀ ਆਵਾਜ਼ ਆ ਰਹੀ ਆ। ਹੁਣ ਇੱਥੇ ਮਾਈਕਾਂ ਦੀ ਨੋਇਸ ਕੈਂਸਲਿੰਗ ਆ, ਸ਼ਾਇਦ ਤੁਹਾਨੂੰ ਨਾ ਸੁਣੇ ਆਵਾਜ਼। ਤੇ ਉਹ ਆਵਾਜ਼ ਸੁਣਨ ਵਾਸਤੇ ਨਾ ਸੱਜਣੋਂ ਕੁਦਰਤ ਤੋਂ ਲਾਇਸੈਂਸ ਲੈਣਾ ਪੈਂਦਾ, ਕੁਦਰਤ ਤੋਂ ਲਾਇਸੈਂਸ ਲੈਣਾ ਪੈਂਦਾ। ਹੋਇਆ ਕੀ, ਜਦੋਂ ਨਾ ਆਹ ਮਾਹੌਲ ਬਾਈ ਨੇ ਬਣਾ ਲਿਆ, ਖੜੇ ਪਤਾ ਕਿੱਥੇ ਆ? ਆਹ ਥਾਂ ਨਾ ਜਿਹੜਾ ਆਹ ਥਾਂ, ਇਹ ਪੂਰੇ ਪੰਜਾਬ ਦਾ ਸੈਂਟਰ ਆ। ਜੇ ਤੁਸੀਂ ਸਾਰੇ ਪੰਜਾਬ ਦਾ ਫੀਤਾ ਮਾਰ ਕੇ ਲਿਆਉਂਗੇ ਨਾ, ਇਸ ਥਾਂ ਕੇ ਸੈਂਟਰ ਆ ਜਾਣਾ। ਬੁੱਟਰ ਪਿੰਡ ਦੇ ਵਿੱਚ ਬੱਧਨੀ ਦੇ ਕੋਲੇ ਮੋਗੇ ਜ਼ਿਲ੍ਹੇ ਦਾ ਸੈਂਟਰ ਆ, ਬਿਲਕੁਲ ਪੰਜਾਬ ਦਾ ਸੈਂਟਰ ਆ ਜਿੱਥੇ ਆਪਾਂ ਖੜੇ ਆ। ਤੇ ਹੋਇਆ ਪ੍ਰੀਤ ਪਤਾ ਬਾਈ ਨਾਲ ਕੀ, ਜਦੋਂ ਬਾਈ ਨੇ ਇੰਨਾ ਕੁ ਸਿਸਟਮ ਬਣਾ ਲਿਆ ਨਾ, ਤੇ ਮਿੱਤਰ ਰਿਸ਼ਤੇਦਾਰ ਨਾ ਫੋਟੋਆਂ ਖਿੱਚਣ ਲੱਗ ਗਏ। ਫਿਰ ਯਾਰ ਕਿਸੇ ਨੇ ਸਲਾਹ ਦਿੱਤੀ ਵੀ ਯਾਰ ਕਿਉਂ ਨਾ ਆਪਾਂ ਲੋਕਾਂ ਦੀ ਆਵਾਜਾਈ ਬਣਾ ਲਈਏ। ਫਿਰ ਬਾਈ ਹੁਣਾਂ ਨੇ ਇਹਨੂੰ ਲੋਕੇਸ਼ਨ ਦਾ ਰੂਪ ਦੇਣਾ ਸਟਾਰਟ ਕਰਤਾ। ਤਾਂ ਹੀ ਪਹਿਲੇ ਬਣੇ ਹੋਏ ਸਿਸਟਮ ਤੋਂ ਆਹ ਸਿਸਟਮ ਆ ਜਿਹੜਾ ਉਹ ਮਗਰਲੇ ਪਾਸੇ ਬਣਿਆ। ਬਾਈ ਦੀ ਕੋਠੀ ਵੀ ਨਿੱਜੀ ਕੋਠੀ ਦਿਖਾਵਾਂਗੇ। ਪ੍ਰੀਤ, ਇੱਧਰਲੇ ਪਾਸੇ ਮਾੜੀ ਜਿਹੀ ਨਿਗਾਹ ਮਾਰਦੀ। ਆਹ ਕੋਠੀ ਹੈ, ਬਾਈ ਨੇ ਪਹਿਲਾਂ ਆਹ ਪਾਈ ਸੀ, ਇਹ ਵੀ ਬਾਅਦ ਚ ਦਿਖਾਉਣਾ, ਮੈਂ ਸਾਰੀ ਕੋਠੀ ਦਿਖਾਊਂਗਾ। ਆਇਓ। ਫਿਰ ਬਾਈ ਨੇ ਆਹ ਸਿਸਟਮ, ਓ ਹੋ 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 ਹੋ, ਓਏ ਪ੍ਰੀਤ, ਆਹ ਤਾਂ ਸਿਰਾ ਹੀ ਕੀਤਾ ਪਿਆ ਮੱਲਾ ਹੈਂ। ਦੇਖ ਤਾਂ ਸਹੀ, ਉਹ ਉੱਤੇ ਕਬੂਤਰ ਬੈਠੇ ਆ ਪ੍ਰੀਤ। ਲੈ ਹੈਂ, ਕਮਾਲ ਹੋਈ ਪਈ ਆ ਗੱਲ, ਕਮਾਲ ਹੋਈ ਪਈ ਆ। ਦੇਖ ਕੈਮਰਾ ਘੁੱਕਦਾ, ਜੀਪਾਂ ਖੜੀਆਂ, ਕਿੱਧਰਲੇ ਪਾਸੇ ਆ ਡੋਲਣੀਆਂ ਪਈਆਂ, ਪੁਰਾਣਾ ਰਿਵਾਜ ਹੈਂ। ਕਿੱਧਰਲੇ ਪਾਸੇ ਆਹ ਸਾਗ ਚੀਰਨ ਵਾਲੀਆਂ ਮਸ਼ੀਨਾਂ ਪਈਆਂ, ਕਿਧਰੇ ਆਹ ਟਰੰਕ ਧਰੀ ਬੈਠੇ ਆ, ਕਿਧਰੇ ਆ ਖੂੰਡੇ ਧਰੀ ਬੈਠੇ ਆ ਯਾਰ, ਹੈਂ ਆਹ ਟੀਵੀ ਧਰੀ ਬੈਠੇ ਆ, ਰੇਡੂਆ ਧਰੀ ਬੈਠੇ ਆ। ਲੈ ਆਹ ਸਲਾਈ ਵਾਲੀ ਮਸ਼ੀਨ ਦੇਖ ਤੂੰ, ਕਿੱਡਾ ਮਾਹੌਲ ਸਿਰਜਿਆ ਯਾਰ ਪ੍ਰੀਤ ਆਹ ਲੈ, ਹੈਂ ਆਹ ਦੇਖ। ਫਿਰ ਆਹ ਦੇਖ ਤੂੰ ਇੱਕ ਗੱਲ ਹੋਰ ਦੇਖ ਜਿਹੜੀ ਕਮਾਲ ਦੀ ਗੱਲ ਪਤਾ ਕੀ ਕੀਤੀ ਆ ਪ੍ਰੀਤ, ਇੱਥੋਂ ਨਾ ਇੱਥੋਂ ਆਏ ਕੈਮਰਾ ਆਏ ਅੰਨੇ ਵਾਹ ਆਏ ਲੰਘਾਉਣ ਨੂੰ ਡਰੋਨ ਵਾਂਗੂ ਕੈਮਰਾ ਲੰਘਣ ਵਾਸਤੇ। ਆਹ ਦੇਖ, ਹੈਂ ਓਏ ਆਹ ਦੇਖ, ਕਿਉਂ ਦੇਖ ਸੀਨ ਬਣਦਾ, ਬੜਾ ਜੁਗਾੜ ਯਾਰ ਬਣਾਇਆ। ਫਿਰ ਤੂੰ ਹੋਰ ਸੁਣ ਪ੍ਰੀਤ ਗੱਲ ਓਏ, ਆਹ ਬਰਾਂਡੇ 'ਚ ਜਿੰਨੇ ਕਮਰੇ ਦਿਖਦੇ ਆ ਤੈਨੂੰ, ਇਹ ਕਮਰਿਆਂ 'ਚ ਨਾ ਬਾਈ ਹੋਣਾ ਨੇ ਇੱਥੇ ਜਿੰਨੇ ਵੀ ਕਮਰੇ ਆ ਨਾ ਪੈਂਤੀ ਚਾਲੀ ਕਮਰੇ, ਸਾਰੇ ਦੇ ਸਾਰੇ ਕਮਰਿਆਂ ਨੂੰ ਰਿਹਾਇਸ਼ੀ ਕੈਮਰਿਆਂ ਵਾਂਗੂ ਬਣਾਤਾ ਵੀ ਮਤਲਬ ਜਿਹੜੇ ਬੰਦੇ ਆਉਣਗੇ ਉਹਨਾਂ ਨੇ ਡਰੈਸ ਚੇਂਜ ਕਰਨੀ ਆ, ਰੈਸਟ ਕਰਨੀ ਆ। ਆਹ ਸਾਰੇ ਕਮਰੇ ਜਿੰਨਿਆਂ ਨੂੰ ਜਿੰਦੇ ਲੱਗੇ ਹੋਏ ਆ ਨਾ, ਆਹਾ ਇਹ ਸਾਰੇ ਕਮਰਿਆਂ ਦੇ ਵਿੱਚ ਆਪਦਾ ਲੀੜਾ ਲੱਤਾ ਬਦਲਣ ਨੂੰ ਪ੍ਰਬੰਧ ਕੀਤਾ ਵੀ ਆਏਂ ਨਹੀਂ ਵੀ ਇਕੱਲਾ ਸੈਟਅਪ ਜਿਹਾ ਹੀ ਬਣਾਇਆ, ਜੁਗਾੜ ਪੂਰੇ ਦਾ ਪੂਰਾ ਹੀ ਬਣਿਆ ਵਾ। ਜੇ ਇੱਥੇ ਬਰਾਂਡੇ ਦੇ ਵਿੱਚ ਬੰਦਾ ਮੰਜਾ ਡਾਹ ਕੇ ਬਹਿੰਦਾ ਹੈ ਤਾਂ ਉਹ ਮੰਜਾ ਡਾਹ ਕੇ ਹੀ ਬੈਠੂਗਾ, ਬਰਾਂਡਾ ਬਰਾਂਡੇ ਵਾਲਾ ਫੀਲ ਹੀ ਦੇਊਗਾ ਤੈਨੂੰ। ਹਾਂ ਯਾਰ ਕਮਾਲ ਕੀਤੀ ਪਈ ਆ, ਦੇਖ ਲੈ। ਇੱਕ ਜਿਹੜਾ ਨਾ ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ, ਜਿਹੜਾ ਨਾ ਇੱਥੇ ਆਹ ਗੋਹਾ ਮਿੱਟੀ ਫੇਰਿਆ, ਇਹਦੇ ਚੋਂ ਯਾਰ ਮਹਿਕ ਆਉਂਦੀ ਆ, ਓਹ ਹੋ ਹੋ ਕਿਆ ਬਾਤ ਆ। ਆ ਜਾ ਉਧਰਲੇ ਪਾਸੇ ਦੇਖਦੇ ਆ ਕੀ ਬਣਿਆ। ਤੁਸੀਂ ਵੀਡੀਓ ਦੀ ਲੈਂਥ ਫੇਰ ਚੈੱਕ ਕਰੋ, ਹਜੇ ਵੀ ਤੁਹਾਡੇ ਮਨ 'ਚ ਵਹਿਮ ਹੋਊਗਾ ਪਤਾ ਨਹੀਂ ਮੁੱਕ ਗਿਆ ਕੰਮ। ਵੀਡੀਓ ਦੀ ਲੈਂਥ ਜੇ ਇੰਨੀ ਬਰਕਰਾਰ ਆ ਨਾ, ਹਜੇ ਅੱਧ ਤੋਂ ਜ਼ਿਆਦਾ ਵੀਡੀਓ ਪਈ ਆ, ਤਾਂ ਇਹਦਾ ਮਤਲਬ ਫਿਰ ਹਜੇ ਅੱਧ ਤੋਂ ਜ਼ਿਆਦਾ ਦੇਖਣ ਵਾਲਾ ਬਹੁਤ ਕੁਝ ਪਿਆ। ਪ੍ਰੀਤ ਬਾਹਰਲੇ ਪਾਸੇ ਆ, ਆ ਤੈਨੂੰ ਮੈਂ ਦਿਖਾਉਣਾ ਹੋਰ ਚੀਜ਼। ਆਹ ਦੇਖ ਪ੍ਰੀਤ, ਆਹ ਦੇਖ, ਆਹ ਹਜੇ ਵੀ ਬਣੀ ਜਾਂਦਾ, ਹਜੇ ਵੀ ਸੰਤੁਸ਼ਟੀ ਵਾਲੀ ਕਹਾਣੀ ਕੋਈ ਨਹੀਂ, ਸੰਤੁਸ਼ਟੀ ਵਾਲੀ ਕਹਾਣੀ ਕੋਈ ਨਹੀਂ ਗੀ। ਇੱਧਰਲੇ ਪਾਸੇ ਦੇਖ ਤੂੰ, ਆਹ ਬਾਜ਼ਾਰ ਵਾਲਾ ਸੀਨ ਬਣਾਇਆ ਪਿਆ। ਸਭ ਤੋਂ ਵੱਡੀ ਗੱਲ ਯਾਰ ਥਾਂ ਦੀ ਕਿਰਸ ਨਹੀਂ ਕੀਤੀ ਬੰਦੇ ਨੇ। ਜੇ ਕੈਮਰਾ, ਜੇ ਕਿਸੇ ਬੰਦੇ ਦਾ ਕੈਮਰਾ ਵੀਹ ਫੁੱਟ ਅੱਗੇ ਲੱਗਦਾ ਤਾਂ ਉਹਨੂੰ ਵੀਹ ਫੁੱਟ ਅੱਗੇ ਲੱਗਦਾ ਵੀ ਕੀਤਾ। ਯਾਰ ਮਾੜਾ ਘਰ ਜਿੰਨੇ ਪੈਸਿਆਂ 'ਚ ਪੈ ਜਾਂਦਾ ਉਸ ਤੋਂ ਜ਼ਿਆਦਾ ਪੈਸੇ ਇੱਥੇ ਵੁੱਡਨ ਦੇ ਬਾਥਰੂਮ ਬਣਾਉਣ ਤੇ ਲਾਏ ਪਏ ਆ। ਆ ਜਾਓ ਤੁਹਾਨੂੰ ਮੈਂ ਹੋਰ ਦਿਖਾਉਣਾ, ਹਜੇ ਲੈਂਥ ਬਹੁਤ ਬਾਕੀ ਹੈ ਵੀਡੀਓ ਦੀ, ਅੱਗੇ ਚੱਲਦੇ ਹਾਂ। ਕਦਮਾਂ ਤੁਸੀਂ ਚਾਰ ਪੱਟੋਗੇ ਤੇ ਫਿਰ ਤੁਸੀਂ ਗੋਆ 'ਚ ਪਹੁੰਚ ਜਾਓਗੇ। ਕਮਾਲ ਦੀ ਗੱਲ ਤਾਂ ਇਹ ਆ ਯਾਰ ਵੀ ਇੱਥੇ ਆਹ ਦੇਖੋ, ਮੈਂ ਤੁਹਾਨੂੰ ਫਿਰ ਪਹਿਲ ਕਿਹਾ ਸੀ ਨਾ ਕਿ ਜੋ ਵੀ ਨਾ ਬਾਈ ਹੁਣਾਂ ਨੇ ਇੱਥੇ ਬਣਾਇਆ ਉਹਨੂੰ ਪ੍ਰੋਪਰ ਚੀਜ਼ ਨੂੰ ਬਣਾਇਆ, ਐਵੇਂ ਨਹੀਂ ਕਿ ਕੰਧਾਂ ਜਿਹੀਆਂ ਕੱਢਤੀਆਂ। ਆਹ ਦੇਖੋ ਆਹ ਕਮਰੇ ਬਣੇ ਹੋਏ ਲੈ, ਮੈਂ ਤੁਹਾਨੂੰ ਇੱਕ ਕਮਰਾ ਖੋਲ ਕੇ ਦਿਖਾਉਣਾ।
ਇੱਥੇ ਤਕਰੀਬਨ ਚਾਲੀ ਦੇ ਨੇੜੇ ਤੇੜੇ ਜਿੰਨੇ ਸੈੱਟ ਬਣੇ ਆ ਨਾ, ਤਕਰੀਬਨ ਕਮਰੇ ਬਣੇ ਹੋਏ ਆ। ਆਹ ਦੇਖੋ ਲੈ ਵੀ ਜੇ ਕਿਸੇ ਬੰਦੇ ਨੇ ਰੈਸਟ ਕਰਨੀ ਆ ਬਿੰਦ, ਆਹ ਦੇਖੋ ਏਸੀ ਲੱਗਿਆ ਹੋਇਆ, ਬੈੱਡ ਲੱਗਿਆ ਹੋਇਆ, ਤੇ ਇਹਨੂੰ ਕਮਰੇ ਨੂੰ ਪੂਰਾ ਕਮਰੇ ਦਾ ਰੂਪ ਹੀ ਦੇਤਾ ਬਾਈ ਵਰਗਿਆਂ ਨੇ। ਇਹ ਸਭ ਤੋਂ ਕਮਾਲ ਦੀ ਗੱਲ ਆ ਵੀ ਜਿਵੇਂ ਪਰਿਵਾਰ ਆਉਂਦੇ ਆ, ਜਦੋਂ ਆਪਾਂ ਪ੍ਰੀ ਵੈਡਿੰਗ ਸ਼ੂਟ ਕਰਦੇ ਹੁੰਨੇ ਆ ਤਾਂ ਸਭ ਤੋਂ ਵੱਡੀ ਪ੍ਰੋਬਲਮ ਆਪਾਂ ਨੂੰ ਉੱਥੇ ਕਮਰਿਆਂ ਦੀ ਆਉਂਦੀ ਆ, ਪ੍ਰਾਈਵੇਸੀ ਦੀ ਆਉਂਦੀ ਆ। ਤਾਂ ਪ੍ਰਾਈਵੇਸੀ ਆਹ ਦੇਖ ਯਾਰ, ਇੱਧਰ ਕਿਸ਼ਤੀ ਕੁਸ਼ਤੀ ਵਾਲਾ ਪੂਰਾ ਜੁਗਾੜ ਕੀਤਾ ਪਿਆ ਯਾਰ ਪ੍ਰੀਤ, ਹਨਾ ਓਏ। ਲੈ ਇੱਧਰਲੇ ਪਾਸੇ ਉਹ ਆਹ ਦੇਖ, ਇਹ ਪੁਰਾਣੀ ਹੋਊਗੀ ਕਰਕੇ ਨਾ ਕਾਨੇ ਕੂਨੇ ਜਿਹੇ ਵੀ ਬਲਾ ਵੱਡੇ ਬਣ ਕੇ, ਹਨਾ ਪ੍ਰੀਤ। ਆਹਾ ਪੂਰਾ ਵਧੀਆ ਜੁਗਾੜ ਬਣ ਗਿਆ ਸੀ ਕਿਸ਼ਤੀ ਹੈ। ਇੱਧਰਲੇ ਪਾਸੇ ਵੀ ਆ ਕੁਛ, ਇੱਧਰ ਵੀ ਆ ਦੇਖ ਓਏ, ਇੱਧਰ ਵੀ ਆ। ਆਹ ਦੇਖ ਖੁੰਡ ਖੰਡ ਪਏ ਆ। ਇੱਧਰ ਨੂੰ ਗਰਾਊਂਡ ਹੀ ਬਹੁਤ ਵੱਡਾ ਬਣਾਈ ਬੈਠਾ ਬਾਈ ਦਾ ਯਾਰ। ਲੈ ਆਹ ਦੇਖ ਲੈ ਗਰਾਊਂਡ ਗਰੂੰਡ ਦਾ ਸੀਨ ਆ ਯਾਰ, ਕਿੱਧਰੇ ਹੀ ਵੈਸਟਰਨ, ਕਿੱਧਰੇ ਹੀ ਵਿੱਚ ਗਰਾਊਂਡ, ਖੇਤੀਬਾੜੀ, ਓਲਡ ਕਲਚਰ, ਗੋਆ, ਵਿੱਚ ਹੀ ਮੈਕਸੀਕੋ, ਵਿੱਚ ਹੀ ਅੰਬੈਸੀਆਂ। ਮੈਂ ਕਹਿੰਦਾ ਕਮਾਲ ਕੀਤੀ ਪਈ ਆ। ਆ ਜਾ ਪ੍ਰੀਤ, ਉਧਰਲੇ ਪਾਸੇ ਤੈਨੂੰ ਦਿਖਾ ਕੇ ਲਿਆਵਾਂ ਇੱਕ ਸੈਟਅਪ ਹੋਰ ਇੰਨਾ ਨੈਕਸਟ ਲੈਵਲ ਲੱਗਿਆ ਹੋਇਆ ਜਿਹੜਾ ਮੈਂ ਕਹਿੰਦਾ ਵੀ ਕਿਸੇ ਨੇ ਦੇਖਿਆ ਹੀ ਨਹੀਂ ਹੋਣਾ। ਆ ਜਾਓ ਤੁਹਾਨੂੰ ਮੈਂ ਦਿਖਾਉਣਾ। ਆਏਂ ਨੀਗਾ ਵੀ ਤੁਸੀਂ ਭੁੱਖੇ ਜੇ ਮਰੀ ਜਾਓਗੇ ਇੱਥੇ, ਸੈਟਅਪ ਤਾਂ ਲੱਗੇ ਹੀ ਹੋਏ ਆ, ਉਹ ਤਾਂ ਕੈਮਰਿਆਂ ਤੇ ਤੁਹਾਨੂੰ ਤੁਹਾਡੀ ਅੱਖ ਨੂੰ ਦਿਸੀ ਜਾਂਦੇ ਆ, ਪਰ ਤੁਸੀਂ ਇੱਥੇ ਭੁੱਖੇ ਜੇ ਨਹੀਂ ਮਰੋਗੇ। ਆਏਂ ਨਹੀਂ ਗੱਲ ਵੀ ਇੱਥੇ ਯਾਰ ਰੋਟੀ ਪਾਣੀ ਜਿਹਦੀ ਤੁਹਾਨੂੰ ਤੰਗੀ ਆਈ ਜਾਊਗੀ, ਉਹ ਕੋਈ ਤੰਗੀ ਨਹੀਂ ਗੀ। ਰੋਟੀ ਪਾਣੀ, ਚਾਹ ਪਕੌੜਾ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ ਤੁਹਾਨੂੰ ਪੂਰੀ ਅਵੇਲੇਬਲ ਹਰੇਕ ਚੀਜ਼ ਹੋਊਗੀ। ਆਹ ਸੈਟਅਪ ਤੇ ਪ੍ਰੀਤ ਨਿਗਾਹ ਮਾਰ, ਆਹ ਸੈੱਟ ਤੇ ਨਿਗਾਹ ਮਾਰ, ਇਹ ਸੈੱਟ ਵੀ ਇੱਕ ਕਮਰਾ ਬਣਿਆ ਹੋਇਆ, ਠੀਕ ਹੈ ਕਿ ਨਹੀਂ? ਇਹ ਸੈਟਅਪ ਤੇ ਨਿਗਾਹ ਮਾਰ ਤੂੰ ਦੇਖ, ਵੀਡੀਓ ਵਾਲੇ ਨੇ ਤਾਂ ਸਮਝ ਲੈਣਾ ਤੇ ਵੀਡੀਓ ਬਣਾਉਣ ਵਾਲੇ ਨੇ ਵੀ ਸਮਝ ਲੈਣਾ ਵੀ ਆਹ ਜਿਹੜੇ ਉੱਲੂਆਂ ਜਾਣੇ ਕੰਮ ਦੇਣਾ ਹੈ ਨਾ, ਇਹਨਾਂ ਨੇ ਵੀਡੀਓ 'ਚ ਕੰਮ ਦੇਣਾ ਤੇ ਕਮਾਲ ਕੰਮ ਦੇਣਾ। ਆ ਜਾਓ ਪਚਾਸੀ ਦੇ ਲੈਂਜ ਤੇ ਯਾਰ ਤੁਸੀਂ ਵੀਡੀਓ ਬਣਾਓਗੇ ਨਾ, ਠੀਕ ਹੈ ਕਿ ਨਹੀਂ? ਅਸੀਂ ਆ ਸੋਲਾਂ ਦੇ ਲੈਂਜ ਤੇ ਬਣਾ ਰਹੇ ਆ, ਸਾਡੇ ਕੰਟੀਨਿਊ ਇਹ ਲੱਗਿਆ ਹੁੰਦਾ, ਪਰ ਤੁਹਾਨੂੰ ਪਚਾਸੀ ਦੇ ਲੈਂਜ ਤੇ ਵੀਡੀਓ ਬਣਾਉਣ ਲਈ ਸਪੇਸ ਹੈਗੀ ਹੈ ਇੱਥੇ। ਜਿਹੜੇ ਫੋਟੋਗ੍ਰਾਫਰ ਵੀਡੀਓਗ੍ਰਾਫਰ ਇਹ ਗੱਲ ਨੂੰ ਸਮਝ ਲੈਣਗੇ ਕਿ ਇੰਨੀ ਦੂਰ ਤੁਹਾਨੂੰ ਜਗ੍ਹਾ, ਇੰਨੀ ਸਪੇਸ ਹੈਗੀ ਆ। ਪ੍ਰੀਤ ਪਚਾਸੀ ਦੇ ਲੈਂਜ ਤੇ ਵੀ ਆਰਾਮ ਨਾਲ ਵੀਡੀਓ ਬਣੂਗੀ, ਹਨਾ ਕਿ ਨਹੀਂ ਬਣੀ? ਹਾਂ ਵੀ ਮਤਲਬ ਇੰਨਾ ਵਧੀਆ ਸੈੱਟ ਬਣਿਆ ਹੋਇਆ, ਕਿਉਂਕਿ ਜਿਹੜੇ ਫੋਟੋਗ੍ਰਾਫਰ ਆ ਨਾ, ਵੀਡੀਓਗ੍ਰਾ ਸਾਡੇ ਵਰਗਿਆਂ ਨਾਲੋਂ ਤਾਂ ਉਹਨਾਂ ਦੀ ਜਿਹੜੀ ਵੀਡੀਓਗ੍ਰਾਫੀ ਕਲਾ ਏ ਉਹ ਬਹੁਤ ਕਮਾਲ ਹੁੰਦੀ ਹੈ। ਜਿਹੜੀ ਚੀਜ਼ ਸਾਡੀਆਂ ਅੱਖਾਂ ਤੋਂ, ਸਾਡੇ ਕੈਮਰੇ ਤੋਂ ਤੁਹਾਨੂੰ ਦਿਸ ਰਹੀ ਆ, ਉਸ ਤੋਂ ਕਈ ਗੁਣਾ ਨੈਕਸਟ ਲੈਵਲ ਇਹਨੇ ਵੀਡੀਓ ਦੇ ਵਿੱਚ ਆ ਜਾਣਾ। ਮਤਲਬ ਕਹਿਣ ਤੋਂ ਭਾਵ ਆ ਜਾ ਪ੍ਰੀਤ ਬਾਈ ਦੀ ਕੋਠੀ ਵਾਲੇ ਪਾਸੇ ਵੀ ਨਿਗਾਹ ਮਰਾ ਲਿਆਈਏ। ਸਾਡੇ ਦਰਸ਼ਕਾਂ ਨੇ ਕਹਿਣਾ ਕਿ ਯਾਰ ਕੋਠੀ ਵਾਲੇ ਪਾਸੇ ਮੈਨੂੰ ਐਂ ਲੱਗਦਾ ਕਈ ਕੋਨੇ ਛੁੱਟ ਜਾਣਗੇ ਪ੍ਰੀਤ। ਇੱਕ ਆਹ ਮਾਰਕੀਟ ਵਾਲਾ ਆਹ ਰਹਿ ਜਾਣੀ ਸੀਗੀ ਮੈਨੂੰ ਲੱਗਦਾ, ਇਹਦਾ ਇਹਦਾ ਸੀਨ ਹੀ ਨਹੀਂ ਲਿਆ ਹਜੇ ਤੱਕ। ਆਹ ਦੇਖੀ ਆਹ ਮਾਰਕੀਟ ਦਾ ਐਦਾ ਹਨਾ, ਆਹ ਦੇਖ ਕਿੱਡੇ ਵਧੀਆ, ਕਿੱਡਾ ਵਧੀਆ ਸਿਸਟਮ ਬਣਿਆ, ਫੂਡ ਕੋਰਟ ਵਗੈਰਾ ਬਣਿਆ ਹੋਇਆ, ਪ੍ਰੋਪਰ ਕਮਰੇ ਬਣੇ ਹੋਏ ਆ ਯਾਰ। ਤੁਸੀਂ ਹਿਸਾਬ ਲਾ ਲਓ ਗਿਣਤੀ ਦੇ ਵਿੱਚ ਮੈਨੂੰ ਪਤਾ ਲੱਗਾ ਤਰਤਾਲੀ ਕਮਰੇ ਬਣੇ ਹੋਏ ਆ। ਤੇ ਆ ਜਾਓ, ਆ ਜਾ ਇੱਧਰਲੇ ਪਾਸੇ, ਆ ਬੈਸੀਆਂ ਵਾਲੇ ਪਾਸੇ ਵੀ ਗੇੜਾ ਮਰਾ ਲਿਆ ਲੈ। ਆਹ ਦੇਖ ਲੈ ਲੈ ਆਹ ਬੈਸੀਆਂ ਹੀ ਬਣੀਆਂ ਪਈਆਂ ਲੈ, ਬਣੀਆਂ ਤਣੀਆਂ। ਆਹ ਦੇਖੋ, ਤੂੰ ਇੱਥੇ ਜੇ ਖੜ, ਮੈਂ ਆਏ ਜਾਨਾ ਜਾਂ ਪ੍ਰੀਤ ਆਏ ਆਏ, ਮੈਂ ਫੀਲਿੰਗ ਜੀ ਲੈਣਾ ਉਵੇਂ ਆਏ, ਮੈਂ ਮੂੰਹ ਜਾਂ ਉਵੇਂ ਕਰਕੇ ਆਉਣਾ ਵੀ ਜਿਵੇਂ ਰਿਫਿਊਜ਼ਲ ਹੋਈ ਹੁੰਦੀ ਆ। ਹੂੰ ਆਏ ਸੀਨ ਸੂਨ ਲੈਣਾ ਐ ਗੀਤ 'ਚ ਵੀ ਮੇਰਾ ਵੀਜ਼ਾ ਲੱਗ ਗਿਆ, ਐ ਨੱਚਦੇ ਜੇ ਆਉਣਾ, ਉਹ ਸਾਰਾ ਇੱਥੇ ਫੀਲ ਲਿਆ ਜਾ ਸਕਦਾ ਪੂਰਾ। ਆ ਜਾ ਪ੍ਰੀਤ, ਤੈਨੂੰ ਹੁਣ ਮੈਂ ਨਾ ਕੋਠੀ ਵੀ ਦਿਖਾ ਦਿਆਂ ਕਿ ਜਿਹੜੀ ਕੋਠੀ ਬਾਈ ਨੇ ਵੈਸੇ ਆਪਣੇ ਰਹਿਣ ਲਈ ਪਾਈ ਸੀ, ਜਿੱਥੇ ਮੈਂ ਫੇਰ ਮੁੱਢ 'ਚ ਆ ਗਿਆ, ਆਪਦੀ ਗੱਲਬਾਤ ਦੇ ਮੁੱਢ 'ਚ ਆ ਗਿਆ, ਸਟਾਰਟਿੰਗ 'ਚ ਆ ਗਿਆ ਕਿ ਬਾਈ ਨੇ ਆਹ ਜਿਹੜਾ ਸਿਸਟਮ ਬਣਾਇਆ ਸੀ ਨਾ, ਇਹ ਬਾਈ ਨੇ ਅਸਲ ਦੇ ਵਿੱਚ ਆਪਦੇ ਰਹਿਣ ਲਈ ਬਣਾਇਆ ਸੀ। ਆਹ ਦੇਖੋ, ਆਹ ਪੂਲ ਆ, ਇਹ ਬਣਾਇਆ ਹੋਇਆ। ਤਾਂ ਇਸ ਤੋਂ ਗਾਂਹ ਸਾਰਾ ਕੁਝ ਡਿਵੈਲਪ ਹੋਇਆ, ਇਦੋਂ ਅੱਗੇ ਕੰਟੀਨਿਊ ਹੋਇਆ। ਅੱਜ ਤੁਹਾਨੂੰ ਕੋਠੀ ਅੰਦਰੋਂ ਵੀ ਦਿਖਾ ਦਿਆਂ, ਤੁਸੀਂ ਇਹਨੂੰ ਵੀ ਰੈਸਟ ਕਰਨ ਲਈ ਵਰਤ ਸਕਦੇ ਆ। ਹਾਂ ਆ ਜਾ ਪੁੱਤੇ, ਆ ਜਾ। ਇਹ ਲੈ ਦੇਖੋ, ਕਿਉਂ ਦੇਖ ਕਮਰੇ ਹੋਈ ਪਈ ਹੈ ਨਾ ਤਸੱਲੀ। ਹੂੰ ਫੋਟੋ ਫਾਟੋ ਖਿੱਚਣੀ ਹੈ ਤੁਸੀਂ ਇੱਥੇ, ਤੁਸੀਂ ਇੱਥੇ ਸ਼ੂਟ ਕਰਨਾ ਕੋਈ ਵੈਸਟਰਨ, ਕੋਈ ਹੋਰ ਨੈਕਸਟ ਲੈਵਲ ਵਾਲਾ, ਉਹ ਵੀ ਹੈ। ਫਿਰ ਇਹ ਪ੍ਰੋਪਰ ਸਾਰਾ ਕੁਝ ਆ ਯਾਰ, ਇੱਥੇ ਰਸੋਈ ਆ, ਸਭ ਕੁਝ ਆ। ਆ ਮੇਰੇ ਮਗਰਲੇ ਪਾਸੇ ਆ ਦੇਖੋ, ਸਾਹਮਣੇ ਰਸੋਈ ਹੈ ਬਣੀ ਹੋਈ ਹੈ। ਕੋਈ ਚੀਜ਼ ਵੀ ਇਹੋ ਜਿਹੀ ਹੋਵੇ ਜਿਹੜੀ ਪ੍ਰੋਪਰ ਨਾ ਬਣੀ ਹੋਈ ਹੋਵੇ ਇਸ ਲੋਕੇਸ਼ਨ ਦੇ ਵਿੱਚ, ਕੋਈ ਕਹਿ ਹੀ ਨਹੀਂ ਸਕਦਾ ਕਿ ਲੋਕੇਸ਼ਨ ਆ ਯਾਰ। ਆਹ ਦੇਖੋ, ਜੇ ਕੋਈ ਕਮਰਾ ਬਣਿਆ ਤਾਂ ਉਹ ਪ੍ਰੋਪਰ ਹੀ ਬਣਿਆ ਹੈ। ਆਹ ਦੇਖੋ ਲੈ, ਹੈ ਵੀ ਜਦੋਂ ਮਤਲਬ ਕਹਿਣ ਤੋਂ ਭਾਵ ਵੀ ਹਰ ਬੰਦਾ ਇਹਨੂੰ ਸ਼ੂਟ ਕਰਨ ਲਈ ਹਰੇਕ ਤਰ੍ਹਾਂ ਦੀ ਚੀਜ਼ ਅਵੇਲੇਬਲ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਇੱਥੇ ਤੁਸੀਂ ਆ ਕੇ ਐਂ ਨਹੀਂ ਕਹਿ ਸਕਦੇ ਕਿ ਸਾਨੂੰ ਫਲਾਨੀ ਚੀਜ਼ ਦੀ ਕਮੀ ਆ ਗਈ। ਇੱਕ ਬਲੈਕ ਐਂਡ ਵਾਈਟ ਸੈੱਟ ਬਣੇ ਹੋਏ ਆ, ਉਹ ਵੀ ਦਿਖਾ ਦਈਏ। ਆਹ ਦੇਖੋ, ਆਹ ਜਿੱਦਾਂ ਵੀਡੀਓ ਪੈਣੀ ਆ ਨਾ, ਜਿਸ ਦਿਨ ਮੇਰੀ ਇਹ ਵੀਡੀਓ ਅਪਲੋਡ ਹੋਊਗੀ, ਉਸ ਦਿਨ ਆਹ ਸੈੱਟ ਆ ਜਿਹੜਾ ਬਲੈਕ ਸੈੱਟ ਆ, ਇਹ ਪੂਰੀ ਤਰ੍ਹਾਂ ਨਾਲ ਬਣ ਕੇ ਤੁਹਾਡੇ ਸਾਹਮਣੇ ਤਿਆਰ ਹੋਇਆ ਹੋਊਗਾ। ਫਿਰ ਬਲੈਕ ਸੈੱਟ ਦੇ ਨਾਲ ਹੀ ਬਾਈ ਹੁਣਾਂ ਨੇ ਤੇ ਇਧਰਲੇ ਪਾਸੇ ਆ ਵਾਈਟ ਸੈੱਟ ਆ ਜਿਹੜਾ ਪ੍ਰੋਪਰ ਵਾਈਟ ਸੈੱਟ ਆ, ਤਾਂ ਉਹਦੇ ਤੇ ਵੀ ਫੋਟੋ ਫਾਟੋ ਖਿੱਚਣ ਵਾਸਤੇ, ਵੀਡੀਓ ਬਣਾਉਣ ਵਾਸਤੇ, ਤੇ ਤੁਹਾਨੂੰ ਆਹ ਵੀ ਸੈੱਟ ਆ ਜਿਹੜਾ ਜਿੱਦੇ ਮੇਰੀ ਵੀਡੀਓ ਪਊਗੀ ਤਿਆਰ ਮਿਲੂ। ਲੈ ਵੀ ਗੱਲ ਇਉਂ ਆ, ਮੈਂ ਉੱਥੇ ਹੀ ਫੇਰ ਆ ਗਿਆ ਜਿੱਥੋਂ ਸ਼ੁਰੂ ਹੋਇਆ ਸੀ।
ਤੇ ਹੁਣ ਤੁਹਾਨੂੰ ਮੈਂ ਮੁੱਕਦੀ ਗੱਲ ਮੈਂ ਇਹ ਵੀ ਦੱਸ ਦਿਆਂ ਕਿ ਹੁਣ ਤੁਹਾਡੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਵੜ ਗਈ ਹੋਊਗੀ ਵੀ ਪੰਜਾਬ ਦਾ ਸੈਂਟਰ ਕਹਿਤਾ, ਸਾਰੀਆਂ ਸੁਵਿਧਾਵਾਂ ਕਹਿਤੀਆਂ, ਤੇ ਹੁਣ ਲਾਸਟ ਤੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਵੜ ਗਈ ਹੋਊਗੀ ਜਿਹੜੀ ਤੁਸੀਂ ਡਰਦਿਆਂ ਨੇ ਇਨਕੁਆਰੀ ਨਹੀਂ ਕਰਨੀ। ਉਹ ਪਤਾ ਕਿਹੜੀ ਗੱਲ ਦੀ ਨਹੀਂ ਕਰਨੀ? ਕਿ ਯਾਰ ਰੇਟ ਬਹੁਤ ਹੋਊਗਾ। ਹੈਂ ਪ੍ਰੀਤ, ਲੋਕ ਡਰਨਗੇ ਐਡੀ ਘੈਂਟ ਲੋਕੇਸ਼ਨ ਤੇ ਪੁੱਛਣ ਤੋਂ ਝਿਜਕ ਜਾਂਦਾ ਬੰਦਾ, ਪਰ ਨਹੀਂ ਨਹੀਂ, ਰੇਟ ਬਹੁਤ ਵਾਜਬ ਆ। ਜਿਵੇਂ ਇਸ ਲੋਕੇਸ਼ਨ ਦੀ ਵੀਡੀਓ ਨੇ ਤੁਹਾਨੂੰ ਸਰਪ੍ਰਾਈਜ਼ ਕੀਤਾ, ਰੇਟ ਤੇ ਸੁਭਾਅ ਬੰਦੇ ਦਾ ਤੁਹਾਨੂੰ ਸਰਪ੍ਰਾਈਜ਼ ਕਰੂਗਾ। ਫੋਨ ਲਾ ਲਿਓ, ਇਨਕੁਆਰੀ ਕਰਿਓ ਸੱਜਣੋ, ਜਿਉਂਦੇ ਰਹੋ।